ਹਾਂਜੀ, ਉੱਤਰ ਭਾਰਤੀ ਰੁੱਤ ਚੱਕਰ ਨਿਬੰਧ ਦਾ ਸਾਰ ਹੈ। ਪਹਿਲਾਂ ਰੁੱਤਾਂ ਦੀ ਵੰਡ, ਫਿਰ ਬਾਰਾਮਾਹ ਅਤੇ ਭਾਰਤੀ ਕਵੀ। ਹਾਂਜੀ, ਇਹ ਜਸਟ ਇਹਦੇ ਵਿੱਚ ਆਪਾਂ ਤਿੰਨ ਚਾਰ ਸਾਰ ਕਰਾਂਗੇ ਅਤੇ ਵਿਸ਼ਾ ਵਸਤੂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਮਝਾਉਂਗੀ, ਜਸਟ ਸ਼ੋਅ ਕਰੂੰਗੀ। ਅਗਰ ਤੁਸੀਂ ਫੁੱਲ ਵੀਡੀਓ ਡਿਟੇਲ 'ਚ ਦੇਖਣਾ ਚਾਹੁੰਦੇ ਹੋ ਤਾਂ ਚੈਨਲ 'ਤੇ ਆਲਰੇਡੀ ਅਪਲੋਡ ਕੀਤੇ ਹੋਈਆਂ, ਤੁਸੀਂ ਉੱਥੋਂ ਵਾਚ ਕਰ ਸਕਦੇ ਹੋ। ਅਗਲਾ ਹੈਗਾ ਬਸੰਤ ਰੁੱਤ, ਗਰਮ ਰੁੱਤ, ਬਰਸਾਤ ਦੀ ਰੁੱਤ, ਪਤਝੜ ਦੀ ਰੁੱਤ, ਪਤਝੜ ਰੁੱਤ, ਬਰਸਾਤ ਦੀ ਰੁੱਤ ਤੋਂ ਬਾਅਦ ਪਤਝੜ ਦੀ ਰੁੱਤ ਹੈ। ਉੱਤਰ ਭਾਰਤੀ ਰੁੱਤ ਚੱਕਰ ਨਿਬੰਧ ਦਾ ਵਿਸ਼ਾ ਵਸਤੂ। ਅੱਗੇ ਗਿੱਧਾ ਨਿਬੰਧ ਮੌਲਿਕ ਰੂਪ ਦੇ ਵਿੱਚ ਬਚਿਆ ਹੋਇਆ। ਕਾਰਨ ਜਨਮ ਭੌ ਨਾਲ ਜੁੜਿਆ ਰਹਿਣਾ, ਵਿਆਹ ਨਾਲ ਜੁੜਿਆ ਰਹਿਣਾ, ਤੀਆਂ ਦੇ ਤਿਉਹਾਰ ਨਾਲ ਜੁੜਿਆ ਹੋਣਾ।
ਪੇਸ਼ਕਾਰੀ ਦਾ ਰੂਪ ਵਿਧਾਨ, ਥੀਮਕ ਵੰਨ ਸੁਵੰਨਤਾ ਵਾਲਾ ਨਾਚ। ਲੋਕ ਦਾਇਰਿਆਂ ਵਾਲੀ ਪਿੜ ਪੇਸ਼ਕਾਰੀ ਦਾ ਲਗਭਗ ਕਾਇਮ ਰਹਿਣਾ, ਸਾਦਾ ਪੇਸ਼ਕਾਰੀ। ਗਿੱਧੇ ਦੀਆਂ ਬੋਲੀਆਂ ਤੇ ਤੋੜਾ, ਬੋਲੀਆਂ ਦੀ ਚੋਣ, ਬੋਲੀਆਂ ਦੀਆਂ ਕਿਸਮਾਂ। ਧੀਮੀ ਗਤੀ ਦਾ ਗਿੱਧਾ ਤੇ ਟੱਪੇ। ਗਿੱਧੇ ਨਾਲ ਸੰਬੰਧਿਤ ਸਮਾਜਿਕ ਮੌਕੇ, ਤੀਆਂ ਦਾ ਤਿਉਹਾਰ। ਵਿਆਹ ਦਾ ਗਿੱਧਾ। ਸਾਂਗ ਤੇ ਤਮਾਸ਼ੇ। ਅੱਡੀ 'ਤੇ ਧਮਕ ਤੇ ਤਾੜੀ ਦਾ ਨਾਚ। ਧਰਤੀ ਦੀ ਪੂਜਾ ਦਾ ਨਾਚ। ਅੱਗੇ ਦਾ ਵਿਸ਼ਾ ਵਸਤੂ। ਨਿਬੰਧ ਦਾ ਵਿਸ਼ਾ ਵਸਤੂ ਹੈ।
ਅੱਗੇ ਹੈਗਾ ਪੰਜਾਬ ਦੀਆਂ ਵਿਰਾਸਤੀ ਖੇਡਾਂ, ਸਰੀਰਕ ਕਸਰਤ ਦੇ ਨਾਲ ਮਨੋਰੰਜਨ ਦਾ ਸਾਧਨ, ਵਿਰਾਸਤੀ ਖੇਡਾਂ ਅਤੇ ਮਨੋਰੰਜਨੀ ਸਾਧਨ, ਵਿਰਾਸਤੀ ਖੇਡਾਂ ਦੇ ਲੱਛਣ, ਬੱਚਿਆਂ ਦੀਆਂ ਖੇਡਾਂ, ਪੁੱਗਣਾ, ਟੋਲੀਆਂ ਦਾ ਗਠਨ, ਰੱਬ ਦਾ ਭਾਰ ਚੜ੍ਹਨਾ, ਪੰਜਾਬੀ ਸੱਭਿਆਚਾਰ ਦੀ ਝਲਕ, ਵਿਰਾਸਤੀ ਖੇਡਾਂ ਅਤੇ ਮਸ਼ੀਨੀ ਸੱਭਿਆਚਾਰ ਦਾ ਮਾਰੂ ਪ੍ਰਭਾਵ। ਅੱਗੇ ਨਿਬੰਧ ਦਾ ਵਿਸ਼ਾ ਵਸਤੂ ਆ। ਮੇਲੇ ਤੇ ਤਿਉਹਾਰ। ਪੰਜਾਬੀ ਲੋਕ ਜੀਵਨ ਵਿੱਚ ਮੇਲੇ ਤੇ ਤਿਉਹਾਰ, ਲੋਕ ਮੇਲੇ ਤੇ ਲੋਕ ਮਾਨਸਿਕਤਾ, ਲੋਕ ਮੇਲੇ ਸਰੂਪ ਤੇ ਪ੍ਰਕਿਰਤੀ, ਮੇਲਿਆਂ ਦੀ ਉਤਪਤੀ ਦੇ ਕਾਰਨ, ਸਰਪ ਪੂਜਾ, ਸੀਤਲਾ ਪੂਜਾ, ਮੁਸਲਮਾਨ ਪੀਰ ਫਕੀਰਾਂ ਦੀ ਪੂਜਾ, ਗੁਰਮਤਿ ਦੇ ਪ੍ਰਭਾਵ ਅਧੀਨ ਹੋਏ ਮੇਲੇ, ਹਿੰਦੂ ਦੇਵੀ ਦੇਵਤਿਆਂ ਦੀ ਪੂਜਾ, ਜਠੇਰਿਆਂ ਜਾਂ ਵੱਡੇ ਵਡੇਰਿਆਂ ਦੀ ਪੂਜਾ, ਸੂਫੀ ਦਰਵੇਸ਼ਾਂ ਅਤੇ ਸ਼ਾਇਰਾਂ ਦੇ ਮੇਲੇ, ਮੇਲਿਆਂ ਦਾ ਆਯੋਜਨ ਅਤੇ ਪ੍ਰਯੋਜਨ, ਮੇਲੇ ਤੇ ਤਿਉਹਾਰ ਅੰਤਰ ਤੇ ਸਮਾਨਤਾ, ਪੰਜਾਬ ਦੇ ਤਿਉਹਾਰ, ਪੰਜਾਬ ਦੇ ਮੇਲੇ। ਅੱਗੇ ਵਿਸ਼ਾ ਵਸਤੂ।
ਵਿਸ਼ਾ ਵਸਤੂ ਇਹ। Thanks.